ਪਤਾ ਕਰ ਲੈ ਕੇ ਚੱਲੋ। ਆ ਬੱਸ ਨਹੀਂ, ਬੱਸ ਦਾ ਆਪਾਂ ਨੂੰ ਜ਼ਰੂਰੀ ਵੀ ਸੀ। ਪੇਪਰ ਕਿੱਥੇ ਸੀ ਉਹਦਾ? ਹੈ ਪੇਪਰ ਕਿੱਥੇ ਸੀ? ਪੇਪਰ ਤਾਂ ਇੱਥੇ ਬਲਾਸਪੁਰ ਹੀ ਪੈਂਦੇ ਆ। ਵੀਰੇ, ਕਿਹੜੀ ਇਸ ਇਸੇ ਸਕੂਲ ਦੀ ਬੱਸ ਆ?
ਮੈਂ ਬਲਾ ਆਪਣੇ ਪਿੰਡ ਵਾਲੀ।
ਉਹ ਤਾਂ ਹੋਰ ਆਇਆ, ਮੈਂ ਤਾਂ ਆਪ ਕਹੀ ਨੇ ਬੱਸ।
ਬੱਚਿਆਂ ਦੇ ਨਾਲ ਭਰੀ ਹੋਈ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਮੋਗਾ ਤੋਂ ਇਹ ਵੱਡੀ ਖਬਰ ਸਾਹਮਣੇ ਆਈ, ਜਿੱਥੇ ਬੱਸ ਦੇ ਸ਼ੀਸ਼ੇ ਤੋੜ ਕੇ ਮਾਸੂਮ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਗਨੀਮਤ ਇਹ ਰਹੀ ਹੈ ਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਜਿਸ ਵੇਲੇ ਇਹ ਹਾਦਸਾ ਵਾਪਰਿਆ, ਉਸ ਵੇਲੇ ਸਕੂਲ ਬੱਸ ਦੇ ਵਿੱਚ ਚਾਲੀ ਦੇ ਕਰੀਬ ਬੱਚੇ ਸਵਾਰ ਸਨ। ਇਹ ਬੱਸ ਸਰਕਾਰੀ ਐਮੀਨੈਂਸ ਸਕੂਲ NihalSinghWala ਦੀ ਦੱਸੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਅਚਾਨਕ ਬੱਸ ਦਾ ਸੰਤੁਲਨ ਵਿਗੜਿਆ ਤੇ ਬੱਸ ਖੇਤਾਂ ਦੇ ਵਿੱਚ ਜਾ ਪਲਟੀ ਹੈ। ਹਾਦਸੇ ਤੋਂ ਬਾਅਦ ਚੀਕ ਚਿਹਾੜਾ ਮਚ ਗਿਆ ਤੇ ਬੱਚਿਆਂ ਦੀਆਂ ਚੀਕਾਂ ਸੁਣ ਕੇ ਨੇੜਲੇ ਲੋਕ ਤੁਰੰਤ ਘਟਨਾ ਸਥਾਨ ਤੇ ਪਹੁੰਚੇ ਨੇ। ਬੱਸ ਦੇ ਸ਼ੀਸ਼ੇ ਤੋੜ ਕੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਸਥਾਨਕ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਤਾਂ ਹਾਦਸੇ ਦੇ ਵਿੱਚ ਕੁਝ ਬੱਚਿਆਂ ਦੇ ਸੱਟਾਂ ਜ਼ਰੂਰ ਆਈਆਂ ਨੇ। ਵੱਡੀ ਖਬਰ ਮੋਗਾ ਦੇ NihalSinghWala ਦੀ ਹੈ, ਜਿੱਥੇ ਬੱਚਿਆਂ ਦੇ ਨਾਲ ਭਰੀ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਬੱਸ ਦੇ ਸ਼ੀਸ਼ੇ ਭੰਨ ਕੇ ਤੁਰੰਤ ਬੱਚਿਆਂ ਨੂੰ ਬਾਹਰ ਕੱਢਿਆ ਗਿਆ।
ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਾ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਗੀ, ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਬੇ ਹੋਏ ਬੱਚਿਆਂ ਦੇ।
ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ ਜੀ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮੀਨੈਂਸ ਨਿਹਾਲ ਸਿੰਘ ਵਾਲੇ, ਮਧੇਰ ਰੋਡ ਤੇ ਆ ਦੱਸਦੇ, ਜਿਵੇਂ ਜਿਵੇਂ ਪਤਾ ਲੱਗਦਾ ਹੈਗਾ।
ਨਹੀਂ, ਬੱਚੇ ਆਪਣੇ ਪਿੰਡਾਂ ਤੋਂ ਇਹ ਲੈ ਕੇ ਆ ਰਹੇ ਸੀ ਇਹ?
ਹਾਂਜੀ ਹਾਂਜੀ, ਰਾਮੇ ਦੇ ਵੀ ਬੱਚੇ ਸੀਗੇ, ਸਾਡੇ ਪਿੰਡ ਦੇ ਵੀ ਸੀਗੇ ਜੀ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਰਾਮਾ ਪਿੰਡ ਆ ਜੀ ਸਾਡਾ।
ਅੱਛਾ, ਇਹ ਆਪਣੇ ਪਿੰਡਾਂ ਦੇ ਬੱਚੇ ਇੱਧਰ ਨੇੜੇ ਤੇੜੇ ਪਿੰਡਾਂ ਦੇ।
ਹਾਂਜੀ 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 ਹਾਂਜੀ, ਇਧਰੋਂ ਕੁੱਸੇ ਤੋਂ ਇਧਰੋਂ ਹੀ ਆਉਂਦੀ ਆ ਜੀ ਬੱਸ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ? ਰੋਜ਼ ਹਾਦਸੇ ਹੁੰਦੇ ਆ ਇਹ ਬੱਸਾਂ ਨੂੰ, ਪਰ ਡਰਾਈਵਰ ਰੱਖੇ ਜਿਹੜੇ ਸ਼ਰਾਬੀ ਕਬਾਬੀ ਰੱਖੇ ਆ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਤੁਸੀਂ?
ਆਪਾਂ ਤਾਂ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੀ ਗੱਲ ਆ ਬੱਸਾਂ ਨੂੰ ਦੇਖਣਾ ਚਾਹੀਦਾ ਇਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਤੇ ਜਿਹੜੇ ਡਰਾਈਵਰ ਰੱਖਦੇ ਆ ਸਕੂਲਾਂ ਵਾਲੇ ਵੀ ਉਹਨਾਂ ਦੇ ਲਾਇਸੈਂਸ ਹੈਗੇ ਆ ਪੂਰੇ, ਵਧੀਆ ਕਾਮਯਾਬ ਆ ਡਰਾਈਵਰ। ਇਹੋ ਜਿਹੇ ਬੱਚੇ, ਇਹੋ ਜਿਹੇ ਤਾਂ ਬੱਚਿਆਂ ਨੂੰ ਮਾਰ ਦੂਗਾ ਜਿਹੇ ਜਿਹਾ ਇਹ ਡਰਾਈਵਰ ਆ ਜੀ, ਬਹੁਤ ਡਰਿੰਕ ਕਰੀ ਵੀ ਆ ਇਹਦੀ।
ਹਾਂਜੀ, ਕੁਛ ਕੁ ਬੱਚੇ ਠੀਕ ਨੇ, ਕੁਛ ਕੁ ਦੇ ਲੱਗੀ ਆ ਸੱਟ।
ਕੀ ਦੱਸਿਆ ਬੱਚਿਆਂ ਨੇ ਵੀ ਕਿਹਦੀ ਗਲਤੀ ਸੀ?
ਬੱਚੇ ਦੱਸਦੇ ਆ ਵੀ ਕੋਈ ਮੂਹਰੇ ਗੱਡੀ ਨਹੀਂ ਸੀ ਆਉਂਦੀ, ਕੋਈ ਉਖਲੀ ਨਹੀਂ ਸੀਗੀ, ਬਸ ਵਧੀਆ ਸੜਕ ਸਾਫ਼ ਸੀ, ਤੁਰੀ ਜਾਂਦੀ ਬੱਸ ਪਲਟ ਗਈ।
ਕੋਈ ਕਾਰਨ ਤਾਂ ਬਣਿਆ ਹੀ ਹੋਊਗਾ।
ਜੀ, ਬੱਚੇ ਦੱਸ ਰਹੇ ਨੇ, ਪਹਿਲਾਂ ਵੀ ਦੱਸਦੇ ਨੇ, ਅਸੀਂ ਗੌਰ ਨਹੀਂ ਕੀਤੀ ਗੀ, ਕਹਿੰਦੇ ਕਿ ਵੀ ਸ਼ਰਾਬ ਪੀਂਦਾ ਡਰਾਈਵਰ।
ਤੇ ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਉਸ ਗੱਲ ਦੀ?
ਨਹੀਂ ਜੀ, ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਸਰ, ਗਰੀਬ ਹੈਗੇ, ਇੰਨਾ ਟਾਈਮ ਹੀ ਨਹੀਂ ਹੁੰਦਾ ਆਉਣ ਦਾ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹੈਗੇ ਵੀ ਇਹ ਗਲਤੀ ਹੈਗੀ ਡਰਾਈਵਰ ਦੀ, ਡਰਾਈਵਰ ਨੂੰ ਕੁਛ ਮਾੜਾ ਮੋਟਾ ਸਜ਼ਾ ਹੋਣੀ ਚਾਹੀਦੀ ਹੈ। ਫਿਰ ਐਂ ਥੋੜ੍ਹਾ ਹੁੰਦਾ, ਇਕੱਲੇ ਇਕੱਲੇ ਬੱਚੇ ਹੈਗੇ ਹਰ ਇੱਕ ਦੇ, ਹੈ ਨਾ, ਵੀ ਜੇ ਚਲੋ ਹਜੇ ਤਾਂ ਬਚਾਅ ਹੋ ਗਿਆ, ਵੀ ਜੇ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਬੱਚੇ ਦੇ, ਕਿਸੇ ਦਾ ਬੱਚੇ ਦਾ ਨੁਕਸਾਨ ਹੋ ਜਾਂਦਾ, ਫਿਰ ਕੀ ਕਰਦੇ?
ਕਿੰਨੇ ਕੁ ਬੱਚੇ ਸੀਰੀਅਸ ਆ?
ਸੀਰੀਅਸ ਕੁਛ ਤਾਂ ਸਰ ਇੱਥੋਂ ਚਲੇ ਗਏ, ਕੁਛ ਆ ਪਏ ਨੇ, ਤੁਹਾਨੂੰ ਪਤਾ ਹੀ ਉੱਧਰਲੇ ਕਮਰੇ 'ਚ ਪਏ ਨੇ, ਕੁਛ ਆ ਪਏ ਨੇ। ਗਿਆ ਤਾਂ ਬੱਚਾ ਦੇਖੋ ਕੁੱਸੇ ਦਾ ਇਹ ਬੱਚਾ।
ਇਹ ਦੇਖ ਲਓ ਕਿੰਨਾ ਇਹਦੀ ਹਾਲਤ ਭੈੜੀ ਹੈਗੀ, ਇਹ ਤਾਂ ਵਿਚਾਰਾ ਬੋਲਦਾ ਵੀ ਨਹੀਂ ਗਾ, ਬੇਹੋਸ਼ ਵਾਂਗੂ ਹੋਇਆ ਪਿਆ ਗਾ।
ਮੇਰਾ ਜਗਰਾਜ ਸਿੰਘ ਰਾਜੂ ਹੈ ਜੀ।
ਰਾਜੂ ਜੀ, ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਕੁੱਸਾ ਜੀ।
ਤੁਹਾਡਾ ਬੱਚਾ ਵੀ ਵਿੱਚ ਸੀਗਾ ਜੀ?
ਹਾਂਜੀ ਹਾਂਜੀ।
ਤੇ ਕ- ਇਹ ਸਕੂਲ ਤੇ ਕਿਹੜੇ ਸਕੂਲ ਦੀ ਬੱਸ ਆ ਜੀ?
ਇਹ ਨਿਹਾਲ ਸਿੰਘ ਵਾਲਾ ਸਰਕਾਰੀ ਸਕੂਲ ਦੀ ਬੱਸ ਹੈ ਜੀ।
ਜਦੋਂ ਤੁਸੀਂ ਬੱਚਾ ਘਰੋਂ ਚੜਾਇਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹਦਾ ਜਿਹੜਾ ਡਰਾਈਵਰ ਆ ਉਹ ਸ਼ਰਾਬੀ ਆ?
ਨਹੀਂ, ਬੱਚੇ ਹੀ ਆਪਦੇ ਆਪ ਚੜ੍ਹਦੇ, ਅਸੀਂ ਚੜਾਉਂਦੇ ਨਹੀਂ, ਮਤਲਬ ਉੱਥੇ ਚੌਂਕ 'ਚ ਖੜਦੇ ਬੱਚੇ ਤੇ ਅਸੀਂ ਅਹ, ਜਵਾਕ ਚੜਾ ਕੇ ਬਾਹਰ ਜਵਾਕ ਆਪਣੇ ਆਪ ਹੀ ਚੜ੍ਹ ਜਾਂਦੇ ਜੀ।
ਤੇ ਅ- ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੇ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਜਵਾਕਾਂ ਦਾ ਦੇਖੋ ਜੀ, ਜਵਾਕਾਂ ਦਾ ਇਲਾਜ ਕਰਾਇਆ ਜਾਵੇ। ਜਵਾਕ ਡੈਮੇਜ ਬਹੁਤ ਹੋ ਗਏ ਆ, ਢੂੰਜਾਂ ਦੇ ਸੱਟਾਂ ਵੱਜੀਆਂ ਆਈਆਂ ਤੇ ਕਈਆਂ ਜਵਾਕਾਂ ਦੀ ਹਾਲਤ ਗੰਭੀਰ ਪੂਰੀ ਆ ਜੀ।
ਹੁਣ ਤੁਸੀਂ ਬੱਚਿਆਂ ਨੂੰ ਅਹ, ਨਾ ਹੋਈ ਤੁਹਾਡੀ ਗੱਲ ਬੱਚੇ ਨਾਲ ਤੁਹਾਡੇ ਆਪਦੇ ਨਾਲ?
ਹਾਂਜੀ ਹਾਂਜੀ, ਬੱਚੇ ਜਾ ਕੇ ਆਏ, ਦੇਖ ਕੇ ਆਏ ਬੱਚੇ।
ਕਿਹੜੇ ਹਸਪੀਟਲ ਦੇ ਵਿੱਚ ਆ?
ਅ, ਦੀਪ ਹਸਪੀਟਲ ਹਸਪੀਟਲ ਜੀ।
ਕਿਵੇਂ ਵਾਪਰਿਆ ਹਾਦਸਾ, ਦਿਓ ਜਾਣਕਾਰੀ।
ਇਹ ਜੀ ਅ, ਸਾਨੂੰ ਤਾਂ ਬਾਅਦ ਦੇ ਵਿੱਚ ਕਾਲ ਆਈ ਹੈਗੀ ਵੀ ਬੱਸ ਬੱਚਿਆਂ ਵਾਲੀ ਪਲਟ ਗਈ। ਅਸੀਂ ਤਾਂ ਜਦੋਂ ਇੱਥੇ ਪਹੁੰਚੇ ਹਾਂ ਉਦੋਂ ਤੱਕ ਬੱਚਿਆਂ ਨੂੰ ਹਸਪੀਟਲ ਵਗੈਰਾ ਲੈ ਕੇ ਜਾ ਚੁੱਕੇ ਸੀਗੇ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸਲ ਦੇ ਵਿੱਚ ਇਹ ਸਰਕਾਰ ਦੀ ਨਲਾਇਕੀ ਹੈਗੀ, ਕਿਉਂਕਿ ਜਿਹੜੇ ਸਕੂਲ ਆਫ ਐਮੀਨੈਂਸ ਦਾ ਢੰਡੋਰਾ ਪੈਟ ਰਹੀ ਆ ਭਗਵੰਤ ਮਾਨ ਸਰਕਾਰ, ਅਸਲ ਦੇ ਵਿੱਚ ਦਿਖਾਉਣ ਨੂੰ ਕੁਛ ਹੋਰ ਆ, ਪਰ ਜਦੋਂ ਅਸੀਂ ਹਕੀਕਤ ਦੇਖਦੇ ਆਂਗੇ ਤਾਂ ਹਕੀਕਤ ਦੇ ਵਿੱਚ ਮਤਲਬ ਇਹ ਠੇਕੇ ਤੇ ਡਰਾਈਵਰ ਰੱਖੇ ਵੇ ਆ, ਠੇਕੇ ਤੇ ਇਹ ਬੱਸਾਂ ਗੀਆਂ, ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਢੰਡੋਰੇ ਵੱਡੇ ਵੱਡੇ ਫੈਟ ਪੈਟਦੇ ਹੈਗੇ। ਸਰਕਾਰ ਏਡੀਆਂ ਏਡੀਆਂ ਫਲੈਕਸਾਂ ਲਾ ਕੇ ਵੀ ਅਸੀਂ ਜੀ ਸਿੱਖਿਆ ਦਾ ਆਹ ਕਰਤਾ, ਸਿੱਖਿਆ ਦਾ ਉਹ ਕਰਤਾ, ਪਰ ਹਕੀਕਤ ਦੇ ਵਿੱਚ ਜਦੋਂ ਦੇਖਦੇ ਆ ਤਾਂ ਹਕੀਕਤ ਇਹ ਆ।
ਅੱਜ ਦਾ ਹਾਦਸਾ ਕੀ ਵਾਪ ਕਿਵੇਂ ਵਾਪਰਿਆ, ਕੀ- ਕੀ ਕਾਰਨ ਬਣਿਆ?
ਕਾਰਨ ਇਹੀ ਬਣਿਆ ਵੀ ਡਰਾਈਵਰ ਆ ਜਿਹੜਾ, ਮਤਲਬ ਉਹ ਡਰਿੰਕ ਕੀਤੀ ਵੀ ਸੀ ਉਹਦੀ, ਤੇ ਇਹਦੀ ਸਿੱਧੀ ਸਿੱਧੀ ਸਰਕਾਰ ਜ਼ਿੰਮੇਵਾਰ ਆ ਗਈ, ਕਿਉਂਕਿ ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜੇ ਹੁਣ ਉਹ ਸੱਚੀ ਹੀ ਸੀਰੀਅਸ ਆ ਗਈ ਐਜੂਕੇਸ਼ਨ ਪ੍ਰਤੀ ਤਾਂ ਉਹ ਇਹਦਾ ਪ੍ਰਬੰਧ ਵਧੀਆ ਬਣਾਵੇ, ਵਧੀਆ ਬੱਸਾਂ ਹੋਣ, ਵਧੀਆ ਬੱਚਿਆਂ ਨੂੰ ਮਾਹੌਲ ਮਿਲੇ। ਜਦੋਂ ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਫਿਰ ਉਹਦੇ ਚੋਂ ਇਹੀ ਕੁਝ ਨਿਕਲਣਾ ਗਾ।
ਤੁਹਾਡਾ
ਦਾ ਦਰਸ਼ਨ।
ਕਿਹੜਾ ਪਿੰਡ ਆ ਤੁਹਾਡਾ?
ਬੱਧਨੀ ਖੁਰਦ।
ਬਈ ਕਿੱਥੋਂ ਲੈ ਕੇ ਆ ਰਹੇ ਸੀ ਬੱਚਿਆਂ ਨੂੰ?
ਆਪਣੇ ਬੱਧਨੀ ਖੁਰਦ ਤੋਂ ਤੁਰਿਆ ਸੀ, ਮੈਂ ਨਿਹਾਲ ਸਿੰਘ ਜਾਣਾ ਸੀਗਾ।
ਇਧਰੋਂ ਬਾਇਆ ਕਿੱਧਰ ਰਾਮਾ, ਇੱਧਰ ਪਿੰਡਾਂ ਵਿੱਚ ਨਹੀਂ ਹੋ ਗਿਆ?
ਰਾਮਾ, ਕੁੱਸਾ, ਲੋਪੋ।
ਤੇ ਇਹ ਕਿਹੜੇ ਸਕੂਲ ਦੀ ਬੱਸ ਆ ਇਹ?
ਮੈਂ ਨਿਹਾਲ ਸਿੰਘ।
ਕਿਹੜੇ ਸਕੂਲ ਦੀ ਆ?
ਐਮੀਨੈਂਸ ਜੀ।
ਓਕੇ, ਤੇ ਬੱਚੇ ਕਿੰਨੇ ਸੀ ਇਹਦੇ ਵਿੱਚ?
ਇਹਦੇ ਹੋਣਗੇ ਵਿੱਚ ਪੱਚੀ ਛੱਬੀ ਹੋਣਗੇ।
ਇਹ ਪਲਟਣ ਦਾ ਕਾਰਨ ਕੀ ਬਣਿਆ?
ਇਹ ਬਸ ਉੱਦਾਂ ਉਹਦੇ ਕੱਟ ਵਿੱਚ ਵੱਜ ਗਿਆ ਇੱਥੇ।
ਤੇ ਬੱਚੇ ਬੱਚਿਆਂ ਦੇ ਕਿੰਨ- ਕਿੰਨੇ ਕੁ ਬੱਚਿਆਂ ਦੀ ਹਾਲਤ ਕਿਹੋ ਜਿਹੀ ਆ?
ਬ- ਬੱਚੇ ਹਾਲ ਤਾਂ ਕੁਛ ਨਹੀਂ, ਦੋ ਦੋ ਜਵਾਕਾਂ ਦਾ ਬਸ।
ਤੇ ਨਹੀਂ ਤੁਹਾਡੇ ਕੋਈ ਸਕੂਲ ਦਾ ਕੋਈ ਮ- ਆਈ ਮੈਨੇਜਮੈਂਟ ਆਈ ਇੱਥੇ? ਤੁਸੀਂ ਦੱਸਿਆ ਉਹਨਾਂ ਨੂੰ ਵੀ ਐਕਸੀਡੈਂਟ ਹੋ ਗਿਆ?
ਅਜੇ ਤਾਂ ਅਜੇ ਤਾਂ ਕੋਈ ਨਹੀਂ ਪਹੁੰਚਿਆ।
ਬੱਚਿਆਂ ਨੂੰ ਕੌਣ ਲੈ ਕੇ ਗਿਆ ਫਿਰ ਇੱਥੋਂ?
ਇਹ ਤਾਂ ਆਪਾਂ ਆਪਣੇ ਪ੍ਰਾਈਵੇਟ ਲੈ ਕੇ ਗਏ ਬੰਦੇ।
ਮੈਮ, ਕੀ ਨਾਮ ਹੈ ਜੀ?
Sir, principal S O E Nihal Singh Wala.
ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ?
ਐਸਓਈ ਨਿਹਾਲ ਸਿੰਘ ਵਾਲਾ।
ਮੈਮ, ਅੱਜ ਇੱਕ ਹਾਦਸਾ ਹੋਇਆ ਬੱਚਿਆਂ ਨਾਲ, ਸਕੂਲ ਬੱਸ ਬਿਲਾਸਪੁਰ ਤੋਂ ਰਾਮਾ ਰੋਡ ਤੇ ਪਲਟੀ ਔਰ ਬੱਚਿਆਂ ਦੇ ਸੱਟਾਂ ਵੱਜੀਆਂ, ਤੇ ਹੁਣ ਤੁਸੀਂ ਬੱਚਿਆਂ ਦੇ ਹਾਲਾਤ ਜਾਣੇ, ਕਿਹੋ ਜਿਹੇ ਹਾਲਾਤ ਆ ਬੱਚਿਆਂ ਦੇ, ਕਿਵੇਂ ਨੇ ਬੱਚੇ?
ਸਰ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਬੱਚਿਆਂ ਦੇ ਨਾਲ ਹੋ ਗਈ ਅੱਜ, ਪਰ ਜੋ ਅਸੀਂ ਡਾਕਟਰਸ ਤੋਂ ਫੀਡਬੈਕ ਸਾਨੂੰ ਮਿਲੀ ਹੈ, ਪਲੱਸ ਸਾਡੇ ਐਸਐਮਓ ਡਾਕਟਰ ਵੀ ਸੈਕਿੰਡ ਓਪੀਨੀਅਨ ਦੇ ਕੇ ਗਏ ਹੈ, ਤਾਂ ਸਾਰੇ ਬੱਚੇ ਠੀਕ ਹੈ। ਹੈਡ ਇੰਜਰੀ, ਐਬਡੋਮਨ ਇੰਜਰੀ ਇਸ ਤਰ੍ਹਾਂ ਦੀ ਜਾਂ ਬੋਨ ਇੰਜਰੀ ਦੀ ਰਿਪੋਰਟ ਨਹੀਂ ਆਈ ਹੈ। ਥੋੜੀ ਬਹੁਤ ਲਿੰਬਸ ਤੇ ਸਵੈਲਿੰਗ ਵਗੈਰਾ ਆਈ ਹੈ, ਬਟ ਓਵਰਆਲ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬੱਚੇ ਠੀਕ ਠਾਕ ਹੈ।
ਮੈਡਮ, ਜਿਹੜਾ ਤੁਹਾਡੀ ਬੱਸ ਦਾ ਡਰਾਈਵਰ ਸੀ ਉਹ ਡਰਿੰਕਡ ਸੀਗਾ ਔਰ ਬੱਚੇ ਕਹਿੰਦੇ ਵੀ ਉਹ ਪਹਿਲਾਂ ਵੀ ਡਰਿੰਕ ਕਰਦਾ ਔਰ ਅੱਜ ਵੀ ਬਹੁਤ ਓਵਰ ਉਹਦੀ ਡਰਿੰਕ ਕੀਤੀ ਸੀ।
ਸਰ, ਇਹ ਚੀਜ਼ ਸਾਡੇ ਕੋਲ ਜਿਵੇਂ ਤੁਹਾਡੇ ਕੋਲ ਆਈ ਹੈ, ਅੱਜ ਹੀ ਸਾਡੇ ਕੋਲ ਆਈ ਹੈ। ਅਗਰ ਪਹਿਲਾਂ ਆਈ ਹੁੰਦੀ ਤਾਂ ਸਾਡੀ ਇਹ ਬਕਾਇਦਾ ਸਰਕਾਰੀ ਨੋਰਮਸ ਦੇ ਅਕੋਰਡਿੰਗ ਵੈਨਸ ਪਾਸ ਹੋਈਆਂ ਹੋਈਆਂ ਤੇ ਸਾਰੇ ਨੋਰਮਸ ਫੋਲੋ ਕਰਨੇ, ਅ, ਅਸੀਂ ਰੂਲਸ ਦੇ ਅਕੋਰਡਿੰਗ ਹੀ ਚੱਲਦੇ ਹਾਂ, ਤੇ ਸਾਡੇ ਕੋਲ ਪਹਿਲਾਂ ਇਸ ਤਰ੍ਹਾਂ ਦੀ ਡਰੰਕਰਡ ਵਾਲੀ ਕੋਈ ਅ, ਗੱਲ ਨਹੀਂ ਆਈ। ਅਗਰ ਆਈ ਹੁੰਦੀ ਤਾਂ ਤੁਰੰਤ ਉਦੋਂ ਹੀ ਐਕਸ਼ਨ ਲਿਆ ਜਾਣਾ ਸੀ। ਜੇ ਅੱਜ ਗੱਲ ਆਈ ਹੈ ਤਾਂ ਅੱਜ ਤੁਰੰਤ ਐਕਸ਼ਨ ਲਿਆ ਜਾਏਗਾ।
ਮੈਡਮ, ਅਸੀਂ ਇੱਕ ਉਹਨੂੰ ਸਵਾਲ ਕੀਤਾ ਸੀ ਡਰਾਈਵਰ ਨੂੰ, ਤੁਹਾਡੇ ਕੋਲ ਲਾਇਸੈਂਸ ਹੈ? ਉਹ ਉਹ ਕਹਿੰਦਾ ਮੇਰੇ ਕੋਲੇ ਕਮਰਸ਼ੀਅਲ ਹੈਵੀ ਲਾਇਸੈਂਸ ਨਹੀਂ ਹੈਗਾ, ਲਾਈਟ ਵੇਟ ਲਾਇਸੈਂਸ ਹੈ। ਕਿ ਉਹ ਤੁਸੀਂ ਸਾਰੀਆਂ ਉਹਦੀਆਂ ਜਿਹੜੀਆਂ ਸ਼ਰਤਾਂ ਸੀ ਪੂਰੀਆਂ ਕੀਤੀਆਂ ਸੀ, ਚੈੱਕ ਕੀਤੀਆਂ ਸੀਗੀਆਂ?
ਅ, ਸਰ, ਸਾਡੇ ਰਿਕਾਰਡ ਦੇ ਵਿੱਚੋਂ ਸ਼ਰਤਾਂ ਸਾਰੀਆਂ ਮੌਜੂਦ ਨੇ, ਦਰਜ ਨੇ।
ਤੇ ਹੁਣ ਤੁਸੀਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਆਪਦੇ ਡਰਾਈਵਰ ਖਿਲਾਫ?
ਸਰ, ਇਹ ਤਾਂ ਸਾਰੇ ਵਿਭਾਗ ਦੇ ਆਫੀਸਰ ਸਾਹਿਬਾਨ ਨੂੰ ਸਾਡੇ ਵੱਲੋਂ ਜੋ ਐਕਚੁਅਲ ਰਿਪੋਰਟ ਹੋਏਗੀ ਉਹ ਦਿੱਤੀ ਜਾਊਗੀ ਔਰ ਪੂਰਾ ਸਹਿਯੋਗ ਕੀਤਾ ਜਾਊਗਾ ਕਾਰਵਾਈ ਦੇ ਵਿੱਚ।
ਜਿਵੇਂ ਬੱਚਿਆਂ ਨੇ ਦੱਸਿਆ ਵੀ ਅਸੀਂ ਤੁਹਾਡੇ ਕੈਂਪਸ ਮੈਨੇਜਰ ਨੂੰ ਵੀ ਇਹਦੀਆਂ ਸ਼ਿਕਾਇਤਾਂ ਕੀਤੀਆਂ ਸੀਗੀਆਂ ਵੀ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੀ ਉਹਦੇ ਖਿਲਾਫ ਵੀ ਕੋਈ ਕਾਰਵਾਈ ਕਰੋਗੇ?
ਸਰ, ਇਹ ਗੱਲ ਵੈਰੀਫਾਈ ਕੀਤੀ ਜਾਊਗੀ, ਅਗਰ ਸਹੀ ਨਿਕਲਦੀ ਹੈ ਫਿਰ ਡੈਫੀਨੇਟਲੀ ਕਾਰਵਾਈ ਕੀਤੀ ਜਾਊਗੀ।
ਬੱਸ ਜਾਣੀ ਕਿ ਡਰਾਈਵਰ ਦੀ ਦਾਰੂ ਦੂਰੂ ਪੀਤੀ ਹੋਈ ਸੀਗੀ। ਬੱਸ ਜਾਣੀ ਕਿ ਮੂਹਰੇ ਕੋਈ ਗੱਡੀ ਗੁੱਡੀ ਨਹੀਂ ਆਉਂਦੀ ਸੀਗੀ, ਜਾਣੀ ਕਿ ਸਿੱਧਾ ਜਾਣੀ ਕਿ ਜਦੋਂ ਬੱਸ ਆਉਂਦੀ ਸੀਗੀ ਨਾ, ਦਾਰੂ ਪੀਤੀ ਸੀ ਡਰਾਈਵਰ ਦੀ, ਅਤੇ ਜਦੋਂ ਡਰਾਈਵਰ ਨੂੰ ਬੱਸ ਟੇਢੀ ਹੋਣ ਲੱਗੀ ਆ, ਡਰਾਈਵਰ ਨੂੰ ਹਾਕ ਵੀ ਮਾਰਿਆ ਵੀ ਅੰਕਲ ਬੱਸ ਟੇਢੀ ਹੋਣ ਲੱਗੀ ਆ, ਬਈ ਤੁਸੀਂ ਮਾੜਾ ਜਿਹਾ ਰੋਡ 'ਤੇ ਰੋਡ 'ਤੇ ਚੜ੍ਹਾ ਲਓ, ਉਹ ਥੱਲੇ ਆ ਗਈ ਸੀ ਮਿੱਟੀ 'ਤੇ, ਅਤੇ ਡਰਾਈਵਰ ਨੇ ਗੌਰ ਨਹੀਂ ਕੀਤੀ ਅਤੇ ਬੱਸ ਥੱਲੇ ਪਲਟ ਗਈ।
ਨਹੀਂ, ਇਹ, ਅ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ ਜਦੋਂ ਤੁਸੀਂ ਬੱਸ ਚੜ੍ਹਨ ਲੱਗੇ ਵੀ ਇਹਦੀ ਸ਼ਰਾਬ ਪੀਤੀ ਹੈ, ਉਦੋਂ ਨਹੀਂ ਪਤਾ ਲੱਗਿਆ?
ਨਹੀਂ, ਤਾਂ ਪਿੱਛੇ ਬਹਿੰਦੇ ਹੁੰਦੇ ਜੀ, ਉਹਦਾ ਕਰਕੇ।
ਓਕੇ, ਕਿੰਨੇ ਕੁ ਬੱਚੇ ਸੀਗੇ ਬੱਸ ਦੇ ਵਿੱਚ?
ਬੱਸ ਮੈਂ ਕਿਹਾ ਤੀਹ ਕੁ ਜਣੇ ਸੀਗੇ ਜੀ, ਪੱਚੀ ਕੁ ਜਣੇ।
ਤੇ ਕਿੰਨੇ ਕੁ ਬੱਚੇ ਸੀਰੀਅਸ ਨੇ?
ਸ- ਸੱਤ ਅੱਠ ਤਾਂ ਜਾਣੀ ਕਿ ਹੈਗੇ ਆ ਜੀ, ਜਾਣੀ ਕਿ ਬਾਕੀ ਸਹੀ ਆ।
ਇਹ ਪਹਿਲਾਂ ਵੀ ਕਦੇ ਸ਼ਰਾਬ ਪੀਂਦਾ ਸੀ ਡਰਾਈਵਰ?
ਪਹਿਲਾਂ ਵੀ ਪੀਂਦਾ ਸੀ।
ਕਦੇ ਸਕੂਲ ਨੂੰ ਸ਼ਿਕਾਇਤ ਨਹੀਂ ਕੀਤੀ ਇਹਦੀ?
ਕੀਤੀ ਸੀਗੀ ਇੱਕ ਦੋ ਵਾਰ।
ਤੇ ਫਿਰ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ?
ਨਹੀਂ ਜੀ, ਕਿਹਾ ਵੀ ਸੀਗਾ, ਫਿਰ ਹਟ ਵੀ ਜਾਂਦਾ ਜੀ। ਅੱਜ ਥੋੜ੍ਹੀ ਜਿਹੀ ਇਹਦੀ ਜ਼ਿਆਦਾ ਪੀਤੀ ਸੀ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਵੀ ਕੀ ਕਾਰਵਾਈ ਹੋਣੀ ਚਾਹੀਦੀ?
ਸਜ਼ਾ ਹੋਵੇ।
ਤਲਵਾਰ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਰਾਮੇ।
ਬੱਚੇ, ਅੱਜ ਕਿਵੇਂ ਹਾਦਸਾ ਵਾਪਰਿਆ ਇਹ?
ਕੌਣ ਜੀ ਡਰਾਈਵਰ ਆ ਸਰ ਸਾਡੀ ਵੈਨ ਦਾ, ਡਰਿੰਕ ਕੀਤੀ ਹੋਈ ਸਰ ਉਹਨੇ। ਸਰ ਵੈਨ ਸਾਈਡ ਤੇ ਲਾ ਲਈ, ਖੇਤ 'ਚ ਲਾ ਲਈ, ਉਹਦੇ ਕਰਕੇ ਸਰ।
ਅ, ਪਹਿਲਾਂ ਵੀ ਪੀਂਦ ਕਰਦਾ ਡਰਿੰਕ ਉਹ?
ਸਰ, ਪਹਿਲਾਂ ਵੀ ਕਰਦਾ।
ਪਹਿਲਾਂ ਕਦੇ ਸ਼ਿਕਾਇਤ ਨਹੀਂ ਕੀਤੀ?
ਪਹਿਲਾਂ ਪਤਾ ਨਹੀਂ ਲੱਗਦਾ ਸੀਗਾ ਜੀ ਸਰ, ਅੱਜ ਜ਼ਿਆਦਾ ਪੀਤੀ ਵੀ ਸੀ
ਜਦੋਂ ਤੁਸੀਂ ਚੜ੍ਹੇ ਉਦੋਂ ਤੁਹਾਨੂੰ ਪਤਾ ਨਹੀਂ ਮਹਿਸੂਸ ਨਹੀਂ ਹੋਇਆ ਵੀ ਇਹਨੇ ਸ਼ਰਾਬ ਪੀਤੀ?
ਨਹੀਂ ਸਰ, ਅੱਗੇ ਵੀ ਸਰ ਅਸੀਂ ਆਉਂਦੇ ਹਾਂ, ਅੱਗੇ ਨਹੀਂ ਸਰ ਕਦੇ ਪਤਾ ਲੱਗਿਆ।
ਕਿ ਅੱਜ ਤੇਜ਼ ਰਫ਼ਤਾਰ ਸੀ ਬੱਸ ਉਹਦੀ?
ਹਾਂਜੀ ਸਰ।
ਤੇ ਤੁਹਾਡੇ ਸੱਟ ਕਿੱਥੇ ਲੱਗੀ ਆ?
ਇੱਕ ਸਰ ਆਹ ਪਸਲੀ 'ਚ ਲੱਗੀ, ਇੱਕ ਸਰ ਬੈਕ ਪੇਨ।
ਕੀ ਪੇਪਰ ਵਗੈਰਾ ਸੀ ਅੱਜ ਤੁਹਾਡਾ?
ਹਾਂਜੀ ਸਰ, ਪਲੱਸ ਵਨ ਦਾ ਸਰ, ਕੰਪਿਊਟਰ ਸਾਇੰਸ।
ਕਿਹੜੀ ਕਲਾਸ ਦਾ? ਅਹ, ਕਿਹੜਾ ਅਹ, ਕਿੰਨਵਾਂ ਪੇਪਰ ਸੀ ਅੱਜ ਤੁਹਾਡਾ?
ਹਾਂ ਸਰ, ਸਾਡਾ ਥਰਡ ਪੇਪਰ ਸੀਗਾ ਸਰ।
ਓਕੇ, ਤੇ ਕਿੰਨੇ ਕੁ ਬੱਚੇ ਸੀਗੇ ਬੱਸ ਦੇ ਵਿੱਚ ਉਦੋਂ?
ਸੀਗੇ ਸਰ ਤੀਹ ਚਾਲੀ ਜਣੇ ਸੀਗੇ ਸਰ, ਪੱਚੀ ਤੀਹ ਦੇ ਵਿੱਚ ਸੀਗੇ ਸਰ।
ਕਿੰਨੇ ਕੁ ਜਣਿਆਂ ਦੇ ਸੱਟਾਂ ਲੱਗੀਆਂ?
ਵਾਹਵਾ ਜਾਣੇ ਸੀ ਸਰ, ਦਸ ਬਾਰਾਂ ਜਾਣੇ ਦੇ ਸੱਟਾਂ ਲੱਗੀਆਂ ਸਰ।
ਹੁਣ ਤੁਹਾਡੇ ਕੋਲ ਕੋਈ ਸਕੂਲ ਮੈਨੇਜਮੈਂਟ ਇੱਥੇ ਆ ਪਹੁੰਚੀ ਕਿ ਨਹੀਂ ਪਹੁੰਚੀ ਪਤਾ ਲੈਣ ਲਈ?
ਹਾਂਜੀ ਸਰ, ਆਏ ਸੀਗੇ ਸਰ, ਸਕੂਲ ਹੈਡ ਆਏ ਸੀਗੇ ਸਰ।
ਅੱਛਾ ਜੀ, ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ ਉਹਨਾਂ ਨੂੰ ਡਰਾਈਵਰ ਦੀ ਸਰ ਪੜਤਾਲ ਕੀਤੀ ਜਾਵੇ ਸਰ, ਸਰ ਸਕੂਲ ਟੀਚਰਾਂ ਨੂੰ ਫੜਿਆ ਜਾਵੇ ਸਰ।
ਬੱਚਿਆਂ ਦੀ ਹਾਲਤ ਠੀਕ ਹੈ। ਮੈਂ ਸਾਰੇ ਬੱਚਿਆਂ ਨੂੰ ਮਿਲਿਆ, ਵਿਜ਼ਿਟ ਕੀਤਾ ਬਕਾਇਦਾ, ਔਰ ਜੋ ਇਹ ਘਟਨਾ ਵਾਪਰੀ ਆ, ਬਹੁਤ ਮੰਦਭਾਗੀ ਘਟਨਾ ਵਾਪਰੀ ਆ ਅਤੇ ਅਸੀਂ ਪੂਰੀ ਤਰ੍ਹਾਂ ਇਸ ਗੱਲ ਨੂੰ ਲੈ ਕੇ ਸੁਚੇਤ ਹਾਂ। ਮੈਂ ਹੁਣ ਹੋਸਪਿਟਲ ਦੇ ਵਿੱਚ ਆ, ਸਾਰੇ ਬੱਚਿਆਂ ਦਾ ਹਾਲ ਜਾਣਿਆ, ਬੱਚੇ ਤਕਰੀਬਨ ਤਕਰੀਬਨ ਠੀਕ ਨੇ। ਟੋਟਲ ਬੱਸ ਦੇ ਵਿੱਚ ਮੈਨੂੰ ਜੋ ਪਤਾ ਲੱਗਿਆ ਪੈਂਤੀ ਬੱਚੇ ਸੀ, ਜਿਨ੍ਹਾਂ ਵਿੱਚੋਂ ਅੱਠ ਬੱਚੇ ਆ ਜਿਹੜੇ ਉਹਨਾਂ ਦੇ ਸੱਟਾਂ ਵੱਜੀਆਂ ਸੀ ਅਤੇ ਅੱਠਾਂ ਦੇ ਵਿੱਚੋਂ ਦੋ ਬੱਚੇ ਤਕਰੀਬਨ ਤਕਰੀਬਨ ਠੀਕ ਸੀ ਅਤੇ ਉਹ ਡਾਕਟਰ ਸਾਹਿਬ ਨੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਆ ਅਤੇ ਛੇ ਬੱਚੇ ਹੈਗੇ ਨੇ, ਜਿਨ੍ਹਾਂ ਵਿੱਚੋਂ ਤਿੰਨ ਬੱਚਿਆਂ ਨੂੰ ਸਿਵਲ ਹੋਸਪਿਟਲ ਲਿਜਾਇਆ ਜਾ ਰਿਹਾ, ਤਿੰਨ ਤਿੰਨ ਬੱਚੇ ਸਾਡੇ ਇੱਥੇ ਦੀਪ ਹੋਸਪਿਟਲ ਦੇ ਵਿੱਚ ਆ। ਬਾਕੀ ਮੈਂ ਜਿਹੜੇ ਸਾਡੇ ਸਿ ਆਪਣੇ ਸਿਵਲ ਹੋਸਪਿਟਲ ਦੇ ਡਾਕਟਰ ਸਾਹਿਬ ਆ, ਡਾਕਟਰ ਉਪਵਨ ਜੀ, ਉਹਨਾਂ ਨਾਲ ਬਕਾਇਦਾ ਤੌਰ 'ਤੇ ਮੈਂ ਫੋਨ 'ਤੇ ਗੱਲ ਕੀਤੀ ਆ। ਉਹਨਾਂ ਕੋਲ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਮੈਂ ਸਾਰੇ ਪੇਰੈਂਟਸ ਨੂੰ ਕਹਿੰਦਾ ਕਿ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਜੋ ਘਟਨਾ ਵਾਪਰੀ ਹੈ ਮਾੜੀ ਵਾਪਰੀ ਹੈ, ਪਰ ਅਸੀਂ ਸਾਰਾ ਬੱਚਿਆਂ ਦੀ ਪੂਰੀ ਚੰਗੀ ਤਰ੍ਹਾਂ ਦੇਖਭਾਲ ਕਰ ਰਹੇ ਹਾਂ।
ਸਰ, ਇੱਕ ਜਿਹੜਾ ਡਰਾਈਵਰ ਸੀ ਉਹ ਸ਼ਰਾਬੀ ਹਾਲਤ 'ਚ ਪਾਇਆ ਗਿਆ, ਮੌਕੇ ਤੇ ਲੋਕਾਂ ਨੇ ਉਹਨੂੰ ਫੜਿਆ।
ਦੇਖੋ, ਮੈਨੂੰ ਪਤਾ ਲੱਗਿਆ ਕਿ ਉਹਦੀ ਡਰਿੰਕ ਕੀਤੀ ਹੋਈ ਸੀ। ਜੇਕਰ ਉਹਦੀ ਡਰਿੰਕ ਕੀਤੀ ਹੋਈ ਸੀ ਤਾਂ ਉਹ ਪੁਲਿਸ ਹਿਰਾਸਤ ਦੇ ਵਿੱਚ ਲਿਆ ਹੋਇਆ, ਉਹਦਾ ਮੈਡੀਕਲ ਕਰਵਾਇਆ ਜਾਊਗਾ ਬਕਾਇਦਾ, ਉਹਦੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਊ, ਕਿਸੇ ਪ੍ਰਕਾਰ ਦੀ ਕੋਈ ਉਹਨੂੰ ਢਿੱਲ ਨਹੀਂ ਦਿੱਤੀ ਜਾਊ।
ਸਰ, ਇੱਕ ਬੱਚਿਆਂ ਦੇ ਪੱਕੇ ਪੇਪਰ ਚੱਲ ਰਹੇ ਸੀ ਪਲੱਸ ਵਨ ਦੇ ਔਰ ਬੱਚੇ ਇੰਜਰਡ ਹੋ ਗਏ, ਉਹ ਇੱਥੇ ਪਏ ਆ। ਕੀ ਬੱਚਿਆਂ ਸਰਕਾਰ ਵੱਲੋਂ ਕਿ ਬੱਚਿਆਂ ਨੂੰ ਪੇਪਰ ਦੇ ਵਿੱਚ ਰਿਆਇਤ ਦਿੱਤੀ ਜਾਊਗੀ?
ਦੇਖੋ, ਇਹ ਜਿਹੜੇ ਪਲੱਸ ਵਨ ਦੇ ਪੇਪਰ ਹੁੰਦੇ ਆ ਤਕਰੀਬਨ ਸਕੂਲ ਨੇ ਲੈਣੇ ਹੁੰਦੇ ਆ ਅਤੇ ਅਸੀਂ ਸਕੂਲ ਦੇ ਜਿਹੜੇ ਇੰਚਾਰਜ ਸਾਹਿਬ ਨੇ ਉਹਨਾਂ ਨਾਲ ਗੱਲ ਕਰਕੇ ਬਕਾਇਦਾ ਜੋ ਮਤਲਬ ਮੇਰੇ ਕਹਿਣ ਤੋਂ ਭਾਵ ਬੱਚਿਆਂ ਦਾ ਨੁਕਸਾਨ ਨਹੀਂ ਹੋਣ ਦਿਆਂਗੇ।
ਔਰ ਬੱਚ ਸਰਕਾਰੀ ਸਕੂਲ ਦੇ ਬੱਚੇ ਸੀਗੇ, ਔਰ ਸਰਕਾਰ ਵੱਲੋਂ ਕੀ ਬੱਚਿਆਂ ਨੂੰ ਕੀ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਦੇਖੋ, ਹਜੇ ਤਾਂ ਅਸੀਂ ਆ ਕੇ ਵੇਖ ਹੀ ਰਹੇ ਬੱਚਿਆਂ ਨੂੰ, ਜੋ ਵੀ ਕਰਨਾ ਪਿਆ ਜਿਹੜਾ ਇਲਾਜ ਆ ਟੋਟਲ ਅਸੀਂ ਆਪ ਕਰਵਾਵਾਂਗੇ, ਕਿਸੇ ਪ੍ਰਕਾਰ ਦਾ ਮਾਪਿਆਂ 'ਤੇ ਬੋਝ ਨਹੀਂ ਪਾਵਾਂਗੇ। ਬਾਕੀ ਜੋ ਜੋ ਵੀ ਅਸੀਂ ਬੱਚਿਆਂ ਦੀ ਮਦਦ ਕਰ ਸਕਦੇ ਹੋਏ ਕਰਾਂਗੇ।
ਅ, ਸਰ ਜੀ, ਜਿਵੇਂ ਬੱਚਿਆਂ ਨੇ ਇਤਰਾਜ਼ ਜਤਾਇਆ ਕਿ ਮੌਕੇ ਤੇ ਕੋਈ ਐਂਬੂਲੈਂਸ ਨਹੀਂ ਪਹੁੰਚੀ, ਬੱਚਿਆਂ ਨੂੰ ਪ੍ਰਾਈਵੇਟ ਗੱਡੀਆਂ ਤੇ ਸ਼ਿਫਟ ਕੀਤਾ ਗਿਆ ਮਾਪਿਆਂ ਨੂੰ ਅ, ਜਾਂ ਰਾਹਗੀਰਾਂ ਵੱਲੋਂ, ਤੇ ਇਹਦੇ ਵਿੱਚ ਸਕੂਲ ਦੀ ਕੀ ਜ਼ਿੰਮੇਵਾਰੀ?
ਦੇਖੋ, ਇਹ ਜਿਹੜਾ ਇਹ ਜਿਹੜਾ ਹਾਦਸਾ ਹੋਇਆ ਉਹ ਦੂਸਰਾ ਲਿੰਕ ਰੋਡ 'ਤੇ ਹੋਇਆ ਔਰ ਐਸ ਐਸ ਐਫ ਦੀ ਗੱਡੀ ਤੁਰੰਤ ਪਹੁੰਚੀ ਆ, ਠੀਕ ਹੈ ਨਾ। ਕੋਈ ਲ ਲਿਜਾਣ ਦੀ ਜਾਂ ਬੱਚਿਆਂ ਨੂੰ ਕੱਢਣ ਦੀ ਕੋਈ ਨਾ ਦੇਰੀ ਹੋਈ ਆ ਅਤੇ ਨਾ ਕਿਸੇ ਪ੍ਰਕਾਰ ਦੀ ਪ੍ਰੋਬਲਮ ਆਉਣ ਦਿੱਤੀ ਆ। ਸਾਰੇ ਬੱਚੇ ਅਸੀਂ ਲੈ ਕੇ ਆਂਦੇ ਆ।
ਸੀ ਜੀ ਰਿਪਨ, ਉਹਨੇ ਕੀਤੀ ਸੀਗੀ ਸਰ ਕੋਲ।
ਕਿਹਦੇ ਕੋਲੇ, ਕਿਹੜੇ ਸਰ ਕੋਲੇ?
ਕੈਂਪ ਮੈਨੇਜਰ ਸਰ ਕੋਲ ਕੀਤੀ ਸੀ ਜੀ।
ਤੇ ਅ, ਕੀ ਕਿਹਾ ਸੀ ਤੁਸੀਂ ਉਹਨਾਂ ਨੂੰ?
ਸਰ ਉਹਨੇ ਕਿਹਾ ਸੀਗਾ ਵੀ ਸਰ ਸਰ ਸਾਡੇ ਵੀ ਡਰਾਈਵਰ ਅੰਕਲ ਆ ਵੀ ਉਹ ਨਾਲੇ ਤਾਂ ਵੀ ਹਨਾ ਡਰਿੰਕ ਜ਼ਿਆਦਾ ਕਰਦੇ ਆਗੇ ਤੇ ਨਾਲੇ ਨਾ ਉਹਨਾਂ ਦੀ ਪੀਤੀ ਵੀ ਜ਼ਿਆਦਾ ਤਾਂ ਹੁੰਦੀ ਹੀ ਆ, ਨਾਲੇ ਉਹ ਥੋੜੀਆਂ ਜਿਹੀਆਂ ਜ਼ਿਆਦਾ ਹੀ ਗਾਲਾਂ ਕੱਢਦੇ ਆਗੇ ਬੱਸਾਂ ਦੇ ਵਿੱਚ, ਤੇ ਕੋਈ ਐਕਸ਼ਨ ਨਹੀਂ ਸੀ ਲਿੱਤਾ ਗਿਆ ਜੀ।
ਹਾਂਜੀ ਸਰ, ਤੁਸੀਂ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਇੱਕ ਬੱਚਿਆਂ ਨਾਲ ਭਰੀ ਬੱਸ ਪਲਟੀ ਆ, ਕੀ ਕਾਰਨ ਬਣਿਆ ਉਹਦਾ ਪਲਟਣ ਦਾ ਜੀ?
ਇਹਦਾ ਡਰਾਈਵਰ ਨੂੰ ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ, ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ।
ਕਿੰਨੇ ਬੱਚੇ ਸੀਗੇ ਸਰ ਬੱਚੇ ਦੇ ਟੋਟਲ?
ਕਰੀਬ ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਛ ਠੀਕ ਆ, ਕੁਛ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਜਾਣਾ ਹੈ।
ਤੁਹਾਡੇ ਵੱਲੋਂ ਕਿਹਦੇ ਖਿਲਾਫ ਕਾਰਵਾਈ? ਲੋਕਾਂ ਦੀ ਮੰਗ ਆ ਵੀ ਜਿਹੜੀ ਇਹ ਬੱਸ ਆ ਇਹ ਸਿੰਗਲ ਟਾਇਰੀ ਆ, ਜਿਹੜੀਆਂ ਸਕੂ- ਬੱਸ- ਸਕੂਲਾਂ ਵਾਲੀ ਬੱਸਾਂ ਪਾਸ ਹੁੰਦੀਆਂ ਉਹ ਡਬਲ ਟਾਇਰੀਆਂ ਹੁੰਦੀਆਂ, ਵੀ ਇਹ ਬੱਸ ਚੱਲਣ ਦੇ ਲਾਇਕ ਵੀ ਨਹੀਂ ਸੀ। ਔਰ ਜਿਹੜਾ ਇਹਦਾ ਸ਼ਰਾਬੀ ਜਿਹੜਾ ਡਰਾਈਵਰ ਸੀ ਔਰ ਉਹਦੀ ਏਜ ਵੀ ਪੈਂਹਠ ਤੋਂ ਪਲੱਸ ਆ, ਵੀ ਇਹ ਸਕੂਲ ਦੇ ਖਿਲਾਫ ਫਿਰ ਤੁਸੀਂ ਮੈਨੇਜਮੈਂਟ ਦੇ ਖਿਲਾਫ ਕੋਈ ਕਾਰਵਾਈ ਕਰੋਗੇ ਵੀ ਜਿਹੜਾ ਬੰਦਾ ਅਠਵੰਜਾ ਸਾਲ ਤੋਂ ਉੱਪਰ ਹੋ ਜਾਂਦਾ ਉਹ ਬ- ਅ, ਰੋਡ ਦੇ ਉੱਪਰ ਚੱਲ ਨਹੀਂ ਸਕਦਾ, ਕੀ ਕਹਿਣਾ ਕਹੋ- ਕਹੋਗੇ?
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ ਜੋ ਵੀ ਜਿਹਦੇ ਖਿਲਾਫ ਐਕਸ਼ਨ ਆਇਆ ਸਾਰਿਆਂ ਦੇ ਲਵਾਂਗੇ, ਤਫਤੀਸ਼ ਕਰਦੇ ਹਾਂ।
ਮੁੱਢਲੀ ਤਫਤੀਸ਼ ਕੀ ਕਰ ਰਹੇ ਹੋ?
ਮੁੱਢਲੀ ਤਫਤੀਸ਼ ਦੇ ਵਿੱਚ ਪਹਿਲਾਂ ਡਰਾਈਵਰ ਦਾ ਮੈਡੀਕਲ ਕਰਾਉਣੇ ਆ, ਬੱਚਿਆਂ ਦੇ ਜਾ ਕੇ ਬਿਆਨ ਲੈਣੇ ਕੀ ਹੋਇਆ, ਕਿਵੇਂ ਹਾਦਸਾ ਹੋਇਆ।
ਲੱਗ ਦੇਖਣ ਤੋਂ ਲੱਗਦਾ ਸੀ ਵਾਕਈ ਸ਼ਰਾਬੀ ਸੀ ਉਹ?
ਨਹੀਂ, ਅਜੇ ਤਾਂ ਕੋਈ ਘਬਰਾਇਆ ਵੀ ਹੋ ਸਕਦਾ, ਡਾਕਟਰ ਸਾਹਿਬ ਦੱਸਣਗੇ।